ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ, ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ, ਜਿਨ੍ਹਾਂ ਦੇ ਪਾਵਨ ਜੀਵਨ ਦੀ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਆਪਾਂ, ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਜਿਸ ਯਾਤਰਾ ਤੇ ਅਸੀਂ ਆਏ ਹਾਂ, ਉਹ ਯਾਤਰਾ ਸਾਡੀ ਸਫਲ ਸੰਪੂਰਨ ਹੋ ਜਾਵੇ। ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਆਪਾਂ ਬਚ ਸਕੀਏ। ਜਮਾਂ ਦੀ ਮਾਰ ਤੋਂ ਬਚ ਸਕੀਏ। ਅੱਜ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ, ਉਹ ਬੜਾ ਅਸਹਿ ਤੇ ਅਕਹਿ ਹੈ। ਉਹ ਤੋਂ ਬਚਣ ਦਾ ਯਤਨ ਕਰੀਏ। ਕਈ ਵਾਰ ਵਿਚਾਰ ਕਰਦੇ ਹਾਂ ਕਿ ਸੰਸਾਰ ਤੇ ਕੋਈ ਵੀ ਇਹੋ ਜਿਹਾ ਕੰਮ ਨਹੀਂ ਜਿਹੜਾ ਨਾ ਹੋ ਸਕਦਾ ਹੋਵੇ। ਇਹ ਗੱਲ ਵੱਖਰੀ ਹੈ, ਕੋਈ ਕੰਮ ਸੌਖਾ ਹੋ ਜਾਂਦਾ ਹੈ, ਕੋਈ ਕੰਮ ਔਖਾ ਹੋ ਜਾਂਦਾ ਹੈ। ਥੋੜ੍ਹਾ ਜਲਦੀ ਹੋ ਜਾਂਦਾ ਕੋਈ ਕੰਮ, ਕੋਈ ਕੰਮ ਥੋੜ੍ਹਾ ਜਿਹਾ ਦੇਰ ਨਾਲ ਹੁੰਦਾ ਹੈ। ਦਰਅਸਲ ਇਹ ਹੈ ਸਾਡੀ ਲਗਨ।
ਜਿੱਧਰ ਨੂੰ ਸਾਡੀ ਲਗਨ ਲੱਗ ਜਾਵੇ, ਜਾਂ ਏਦਾਂ ਕਹਿ ਲਈਏ ਆਪਾਂ ਵੀ ਲਗਨ ਉਸ ਪਾਸੇ ਦੀ ਲੱਗੂਗੀ ਜਿਸ ਚੀਜ਼ ਨੂੰ ਸਾਡਾ ਮਨ ਮੰਨਦਾ ਹੋਊਗਾ। ਬੜੀ ਪਿਆਰੋ ਵਿਚਾਰ ਵਾਲੀ ਗੱਲ ਆ, ਲਗਨ ਆਪਣੇ ਆਪ ਨਹੀਂ ਲੱਗਦੀ। ਲਗਨ ਜਿਸ ਚੀਜ਼ ਨੂੰ ਮਨ ਮੰਨ ਜਾਵੇ ਵੀ ਆਹ ਕੰਮ ਕਰਨਾ ਜਾਂ ਆਹ ਚੀਜ਼ ਪ੍ਰਾਪਤ ਕਰਨੀ ਆ, ਉਹ ਅੱਜ ਨਹੀਂ ਤੇ ਕੱਲ੍ਹ, ਕੱਲ੍ਹ ਨਹੀਂ ਤੇ ਅਗਲੇ ਦਿਨ ਉਹ ਇੱਕ ਚੀਜ਼ ਨੂੰ ਇੱਕ ਦਿਨ ਪ੍ਰਾਪਤ ਹੋ ਜਾਣੀ। ਲਗਨ ਦੱਸ ਰਹੇ ਤਨ ਦੀ ਲਗਨ ਨਹੀਂ ਹੈ, ਨਾ ਲਗਨ ਹੈ ਮਨ ਦੀ। ਜੇ ਤੇ ਮਨ ਨੇ ਮੰਨ ਲਿਆ ਵੀ ਪਰਮੇਸ਼ਰ ਮੇਰਾ ਹੈ, ਤੇ ਤਨ ਨੇ ਨਾਲ ਹੀ ਕਬੂਲ ਕਰ ਲੈਣਾ ਕਿ ਮੇਰਾ ਹੈ। ਬੈਠ ਜੂ ਚੌਂਕੜਾ ਮਾਰ ਕੇ, ਭਜਨ ਬੰਦਗੀ ਨਾਲ ਜੁੜ ਜੂਗਾ, ਭਲੇ ਕਰਮ ਕਰਨ ਲੱਗ ਜੂਗਾ। ਤੇ ਜੇ ਮਨ ਨੇ ਨਾ ਮੰਨਿਆ ਵੀ ਪਰਮੇਸ਼ਰ ਮੇਰਾ ਹੈ, ਸੰਸਾਰ ਦੇ ਭੋਗ ਪਦਾਰਥ ਮੇਰੇ ਆ, ਤੇ ਭੋਗਾਂ ਵਾਲੇ ਪਾਸੇ ਨੂੰ ਤਨ ਨੂੰ ਮੋੜ ਦੂਗਾ ਵੀ ਚੱਲ ਰਾਤ ਦਿਨ ਘੁੰਮ, ਪੈਸੇ ਕਮਾ, ਦੇਸਾਂ ਵਿਦੇਸਾਂ 'ਚ ਪਹੁੰਚ, ਬਸ ਇਸੇ ਕੰਮ ਨੂੰ ਸਾਰਾ ਹੀ ਜੀਵਨ ਬਤੀਤ ਹੋ ਜਾਊਗਾ। ਇਸ ਕਰਕੇ ਯਤਨ ਕਰੀਏ ਆਪਣੇ ਮਨ ਨੂੰ ਮਿੱਤਰ ਬਣਾਉਣ ਦਾ। ਮਿੱਤਰ ਨਾਲ ਮਨ ਨਾਲ ਕਿਵੇਂ ਲਿਹਾਜ਼ ਪਊਗਾ, ਕਿਵੇਂ ਮਨ ਮੰਨੂਗਾ ਪਰਮੇਸ਼ਰ ਨੂੰ? ਦਰਅਸਲ ਜਦੋਂ ਇਹਨੂੰ ਆਪਣਾ ਮਿੱਤਰ ਬਣਾ ਲਵਾਂਗੇ ਨਾ, ਮਨ ਨੂੰ ਮਿੱਤਰ ਬਣਾ ਲਵਾਂਗੇ ਆਪਣਾ, ਅਸੀਂ ਮਨ ਦੇ ਮਿੱਤਰ ਬਣ ਜਾਵਾਂਗੇ, ਮਨ ਸਾਡਾ ਮਿੱਤਰ ਬਣ ਜਾਊ। ਤੇ ਮਿੱਤਰਾਂ ਮਿੱਤਰਾਂ ਦੀ ਪਿਆਰੋ ਸਾਂਝ ਤਾਂ ਤੁਹਾਨੂੰ ਪਤਾ ਹੀ ਹੈ, ਸੰਸਾਰ ਵਿੱਚ ਜੇ ਚੱਲ ਸਕਦੀ ਆ ਤੇ ਮਨ ਤੇ ਤਨ ਦੀ ਮਿੱਤਰਤਾ ਨਹੀਂ ਚੱਲ ਸਕਦੀ? ਚੱਲ ਸਕਦੀ ਹੈ, ਜੇ ਇਕੱਲੇ ਮਨ ਨੂੰ ਮਿੱਤਰ ਬਣਾ ਲਈਏ ਤਾਂ। ਜਿੱਦਣ ਮਿੱਤਰ ਬਣ ਗਿਆ ਨਾ ਮਨ ਸਾਡਾ, ਤੇ ਸਾਨੂੰ ਸਮਝ ਲੱਗੀ ਵੀ ਮਨ ਸਾਡਾ ਮਿੱਤਰ ਆ, ਅਸੀਂ ਮਨ ਦੇ ਮਿੱਤਰ ਆ। ਇਹਨੂੰ ਉਦੋਂ ਸਮਝ ਲੱਗਣੀ ਹੈ ਕਿ ਮਨ ਤੂੰ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ। ਉਹ ਮਨਾ, ਕਿਹੜੇ ਸੰਸਾਰ ਵਿੱਚ ਧੱਕੇ ਖਾਂਦਾ ਫਿਰਦਾ, ਤੂੰ ਤਾਂ ਖੁਦ ਖੁਦਾ ਆਪ ਹੈ।
ਉਦੋਂ ਜਾ ਕੇ ਫਿਰ ਉਹ ਯਾਤਰਾ ਸੰਪੂਰਨ ਹੋਣੀ। ਨਹੀਂ ਤੇ ਬੜੇ ਜਨਮਾਂ ਤੋਂ ਯਾਤਰਾ ਸਾਡੀ ਚੱਲੀ ਹੋਈ ਆ, ਉਹ ਚੱਲੀ ਜਾ ਰਹੀ ਹੈ, ਚੱਲ ਰਹੀ ਹੈ ਔਰ ਚੱਲਦੀ ਰਹਿਣੀ। ਇਹ ਵੀ ਗੱਲ ਨਾਲ ਜਿੰਨਾ ਚਿਰ ਮਨ ਨੂੰ ਮਿੱਤਰ ਨਹੀਂ ਨਾ ਬਣਾਵਾਂਗੇ, ਮਨ ਨੇ ਮੰਨ ਲਿਆ ਕਿ ਗੁਰੂ ਆ, ਮਨ ਨੇ ਮੰਨ ਲਿਆ ਗੁਰੂ ਆ, ਤੇ ਕਦੇ ਹੋ ਹੀ ਨਹੀਂ ਸਕਦਾ ਵੀ ਗੁਰੂ ਵਾਲਾ ਨਾ ਬਣੇ। ਤੇ ਕਦੇ ਹੋ ਨਹੀਂ ਸਕਦਾ ਵੀ ਗੁਰੂ ਵਾਲਾ ਫਿਰ ਨਾ ਬਣੇ। ਤੇ ਜਦੋਂ ਗੁਰੂ ਵਾਲਾ ਬਣ ਗਿਆ, ਜੇ ਮਨ ਨੇ ਮੰਨ ਲਿਆ ਵੀ ਗੁਰੂ ਮੇਰਾ ਪੂਰਾ ਏ, ਉਹਦੀ ਹਰ ਗੱਲ ਦੇ ਨਾਲ ਪ੍ਰੇਮ ਕਰੂਗਾ, ਉਹਦੀ ਹਰ ਗੱਲ ਸਿਰ ਮੱਥੇ ਮੰਨੂਗਾ। ਜਿੱਦਣ ਇਸ ਗੱਲ ਦਾ ਪਤਾ ਲੱਗਾ ਗੁਰੂ ਮੇਰਾ ਹੈ, ਅਜੇ ਤੱਕ ਅਸੀਂ ਗੁਰੂ ਨੂੰ ਆਪਣਾ ਨਹੀਂ ਮੰਨਿਆ, ਇੰਨਾ ਕੁ ਮੰਨਿਆ ਅਜੇ ਕਿ ਸਾਡੀਆਂ ਮੰਗਾਂ ਪੂਰੀਆਂ ਕਰਦੇ, ਬਸ ਇੰਨਾ ਕੁ ਮੰਨਿਆ। ਦਰਅਸਲ ਧੰਨ ਗੁਰੂ ਨਾਨਕ ਸਾਹਿਬ ਜਿਨ੍ਹਾਂ ਦੀ ਆਪਾਂ ਜੀਵਨ ਦੀ ਕਥਾ ਵਿਚਾਰ ਕਰ ਰਹੇ ਹਾਂ, ਦੇਖੋ ਜੇ ਉਹਨਾਂ ਨੇ ਆਪਣੇ ਉਸਤਾਦਾਂ ਤੋਂ ਵਿੱਦਿਆ ਪੜ੍ਹੀ, ਉਹਨਾਂ ਨੂੰ ਵੀ ਇਹੋ ਗੱਲ ਸਮਝਾਈ ਕਿ ਸੰਸਾਰ ਦੀ ਵਿੱਦਿਆ ਤੇ ਇੱਕ ਫਾਹਾ ਹੈ, ਇੱਕ ਫਾਹਾ ਹੈ, ਭਾਵ ਫਾਂਸੀ ਹੈ, ਇਹ ਦੁਨੀਆ ਭਰਮਾਊਗੀ, ਮੌਤ, ਮੌਤ ਦਾ ਘਰ। ਤੇ ਜੇ ਗੁਰੂ ਨਾ ਮੰਨ ਸਕੇ, ਅਸੀਂ ਸਿਰਫ ਵਰਤਣ ਵਾਸਤੇ ਗੁਰੂ ਨੂੰ ਰੱਖਿਆ, ਫਿਰ ਯਾਤਰਾ ਜਿਹੜੀ ਸਾਡੀ ਹੈ ਅਧੂਰੀ ਰਹਿ ਜਾਊਗੀ। ਜਿਸ ਤਰ੍ਹਾਂ ਪਹਿਲਾਂ ਚੱਲਦੀ ਆ ਰਹੀ ਕਰੋੜਾਂ ਜਨਮਾਂ ਤੋਂ, ਇਸ ਤਰ੍ਹਾਂ ਹੁਣ ਚੱਲਦੀ ਰਹੂਗੀ। ਇੱਕ ਦਿਨ ਅੰਤ ਹੋ ਜਾਊਗਾ। ਜਿੱਦਣ ਅੰਤ ਹੋਇਆ, ਜਦੋਂ ਜਮ ਲੈਣ ਵਾਸਤੇ ਆਏ, ਉਹਨਾਂ ਨੇ ਸਾਨੂੰ ਦੁੱਖ ਦਿੱਤਾ, ਫਿਰ ਸਾਨੂੰ ਪਤਾ ਲੱਗਣਾ ਵੀ ਚੰਗਾ ਸੀ ਗੁਰੂ ਦੇ ਨਾਲ ਜੁੜ ਕੇ ਜੀਵਨ ਆਪਣਾ ਸਫਲ ਕਰ ਲੈਂਦੇ, ਯਾਤਰਾ ਸਫਲ ਕਰ ਲੈਂਦੇ। ਗੁਰੂ ਪਿਆਰੋ ਕੇਵਲ ਰਾਹ ਦੱਸਣ ਵਾਲਾ ਹੈ।
ਜਿਹੜੇ ਤੇ ਰਾਹ ਤੁਰ ਪਏ, ਉੱਤੇ ਤੇ ਪਾਤਸ਼ਾਹ ਕਰ ਦਿੰਦਾ ਕਿਰਪਾ। ਜੇ ਗੁਰੂ ਦੇ ਦੱਸੇ ਰਾਹ ਤੇ ਨਾ ਚੱਲੇ, ਫਿਰ ਕਿਰਪਾ ਤਾਂ ਕੀ ਹੋਣੀ ਪਿਆਰਿਓ, ਫਿਰ ਰਾਤ ਦਿਨ ਦੁੱਖਾਂ ਦੇ ਵਿੱਚ ਹੀ ਗਰਸੇ ਰਵਾਂਗੇ। ਇਹੋ ਹੀ ਗੱਲ ਤਾਂ ਧੰਨ ਗੁਰੂ ਨਾਨਕ ਸਾਹਿਬ ਨੇ ਆਪਣੇ ਉਸਤਾਦਾਂ ਨੂੰ, ਆਪਣੇ ਪਿਤਾ ਜੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਹੁਣ ਮਹਿਤਾ ਕਾਲੂ ਜੀ ਨੂੰ ਮਾਇਆ ਦਾ ਰੰਗ ਲੱਗਾ ਹੈ ਮਨ ਨੂੰ, ਉਹ ਮਨ ਵਾਲਾ ਮਾਇਆ।